ਤੁਸੀਂ ਜਿੱਤ ਦਾ ਦਾਅਵਾ ਠੋਕਦੇ ਹੋ, ਕਿਸ ਪਾਰਟੀ ਦੇ ਨਾਲ ਮੇਨ ਟੱਕਰ ਆ ਤੁਹਾਡੀ? ਕਿਉਂਕਿ ਸਾਰੀਆਂ ਪਾਰਟੀਆਂ ਜਿੱਤ ਦਾ ਦਾਅਵਾ ਠੋਕਦੀਆਂ, ਜਿੱਤੂਗੀ ਕੌਣ? ਲਗਾਤਾਰ ਪ- ਤਿੰਨ ਵਾਰੀ ਉਹ ਐਮਐਲਏ ਰਹੇ ਆ, ਕੀ ਲੱਗਦਾ ਤੁਹਾਨੂੰ, ਤੁਸੀਂ ਉਹਨਾਂ ਤੋਂ ਜਿੱਤ ਪਾਉਂਗੇ?
ਨੇ ਬਾੜ ਪੀੜਤਾਂ ਦੀ ਕੀਤੀ ਹੋਊਗੀ। ਲੋਕਾਂ ਦੇ ਭਾਜੀ ਵੀਰ ਜੀ ਸਿਰ ਦੇ ਉੱਤੇ ਛੱਤਾਂ ਨਹੀਂ ਰਹੀਆਂ, ਲੋਕੀ ਆਪਣੇ ਰਿਸ਼ਤੇਦਾਰਾਂ ਦੇ ਘਰ ਜਾ ਜਾ ਕੇ ਸੋ ਰਹੇ ਹੈ, ਡੰਗਰ ਉਹਨਾਂ ਦੇ ਰੁੜ ਗਏ, ਜ਼ਮੀਨ ਉਹਨਾਂ ਦੀ ਰੁੜ ਗਈ।
ਹੂੰ ਹੂੰ
ਇਜ਼ਮ ਨੂੰ ਬਿਲਕੁਲ ਖਤਮ ਕਰੂਗੀ, ਜੜੋਂ ਨਸ਼ਿਆਂ ਨੂੰ ਖਤਮ ਕਰੂਗੀ। ਇਹੀ ਇੱਕ ਐਸੀ ਪਾਰਟੀ ਹੈ ਸਤਾਈ ਸਤਾਈ ਦਾ ਸੈਮੀਫਾਈਨਲ, ਲੇਕਿਨ ਨੀਂਹ ਪੱਥਰ ਅਸੀਂ ਉਹਦਾ ਇੱਥੋਂ ਤਰਨਤਾਰਨ ਤੋਂ ਰੱਖਾਂਗੇ।
ਤੁਸੀਂ ਦੇਖ ਰਹੇ ਹੋ ਟੀਵੀ ਐਨਆਰਆਈ ਤੇ ਮੈਂ ਹਾਂ ਪਰਮਜੀਤ ਸਿੰਘ ਪੰਮਾ। ਤਰਨਤਾਰਨ ਜਿਮਨੀ ਚੋਣ ਲਗਾਤਾਰ ਪਾਰਟੀਆਂ ਕਰ ਰਹੀਆਂ ਨੇ ਆਪਣਾ ਆਪਣਾ ਪ੍ਰਚਾਰ। ਸਾਡੇ ਨਾਲ ਮੌਜੂਦ ਨੇ ਕਰਨਵੀਰ ਸਿੰਘ ਬੁਰਜ ਜੀ। ਤੁਸੀਂ ਕਾਂਗਰਸ ਤੋਂ ਉਮੀਦਵਾਰ ਹੋ, ਕੀ ਕਹਿਣਾ ਚਾਹੁੰਦੇ ਇਸ ਵਾਰ ਕਿੱਧਰ ਨੂੰ ਹਵਾ ਹੈ?
ਅਮ ਇਸ ਟਾਈਮ ਜੇ ਲੋਕਾਂ ਦਾ ਮਾਹੌਲ ਵੇਖਿਆ ਜਾਏ ਤੇ ਉਹ ਕਾਂਗਰਸ ਦੇ ਵੱਲ ਹੈ। ਸਾਰਿਆਂ ਨੂੰ ਪਤਾ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਦੀ ਸਰਕਾਰ ਬਣ ਰਹੀ ਹੈ। ਸੋ ਇਸ ਕਰਕੇ ਰੋ- ਲੋਕਾਂ ਦਾ ਰਹਾ ਰੁਝਾਨ ਜਿਹੜਾ ਉਹ ਹੁਣ ਤੋਂ ਹੀ ਸਾਡੇ ਵੱਲ ਬਣਨਾ ਸ਼ੁਰੂ ਹੋ ਗਿਆ ਔਰ ਦੋ ਹਜ਼ਾਰ ਸਤਾਈ ਦੀ ਨੀਂਹ ਅਸੀਂ ਇੱਥੋਂ ਰੱਖ ਕੇ ਤੁਰਾਂਗੇ ਜੀ।
ਹੂੰ ਜੀ, ਪਿੰਡਾਂ ਦੇ ਵਿੱਚ ਤੁਹਾਨੂੰ ਭਰਵਾਂ ਹੁੰਗਾਰਾ ਮਿਲ ਰਿਹਾ, ਕੀ ਕਹਿਣਾ ਲੋਕਾਂ ਦਾ?
ਅ, ਖਾਸ ਕਰਕੇ ਅ, ਜਿੱਦਣ ਦੀ ਅਸੀਂ ਅ, ਨ- ਗੁਰਦੁਆਰੇ ਨਤਮਸਤਕ ਹੋਏ ਹਾਂ, ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਤੁਰੇ ਹਾਂ, ਉਸ ਦਿਨ ਦੇ ਰੋਡ ਸ਼ੋਅ ਤੋਂ ਬਾਅਦ ਬਹੁਤ ਹੀ ਸਾਨੂੰ ਵਧੀਆ ਰਿਸਪੌਂਸ ਮਿਲ ਰਿਹਾ ਲੋਕਾਂ ਦਾ। ਲੋਕੀ ਬੜੇ ਉਤਸ਼ਾਹਿਤ ਹੈ, ਸਾਡੇ ਵਰਕਰ ਨਾਲ ਵਰਕਰਾਂ 'ਚ ਪੂਰਾ ਜੋਸ਼ ਹੈ ਤੇ ਸਾਰੇ ਤਗੜੇ ਹੋ ਕੇ ਕਾਂਗਰਸ ਪਾਰਟੀ ਦਾ ਸਾਥ ਦੇ ਰਹੇ ਆ ਜੀ।
ਤੁਸੀਂ ਜਿੱਤ ਦਾ ਦਾਅਵਾ ਠੋਕਦੇ ਹੋ, ਕਿਸ ਪਾਰਟੀ ਦੇ ਨਾਲ ਮੇਨ ਟੱਕਰ ਆ ਤੁਹਾਡੀ? ਕਿਉਂਕਿ ਸਾਰੀਆਂ ਪਾਰਟੀਆਂ ਜਿੱਤ ਦਾ ਦਾਅਵਾ ਠੋਕਦੀਆਂ, ਜਿੱਤੂਗੀ ਕੌਣ?
ਦੇਖੋ ਜੀ, ਬਾਈ ਇਲੈਕਸ਼ਨ ਹਮੇਸ਼ਾ ਸਰਕਾਰ ਦੀ ਹੁੰਦੀ ਹੈ, ਕਿਉਂਕਿ ਸਰਕਾਰ ਹਰ ਤਰ੍ਹਾਂ ਦਾ ਤਰ੍ਹਾਂ ਦਾ ਸਾਮ ਦਾਮ ਦੰਡ ਭੇਦ ਜਿੱਦਾਂ ਕਹਿੰਦੇ ਉਹ ਯੂਜ਼ ਕਰਦੇ ਆ।
ਹੂੰ
ਸੋ ਅ, ਲੜਾਈ ਤਾਂ ਸਰਕਾਰ ਦੇ ਨਾਲ ਹੀ ਹੋਊਗੀ।
ਆਮ ਆਦਮੀ ਪਾਰਟੀ।
ਹਾਂਜੀ ਸਰ।
ਠੀਕ ਹੈ। ਸੰਧੂ ਸਾਹਿਬ ਪਹਿਲਾਂ ਵੀ ਇੱਥੋਂ ਦੋ ਹਜ਼ਾਰ ਬਾਈ ਤੋਂ ਲਗਾਤਾਰ ਇਲੈਕਸ਼ਨ ਜਿੱਤਦੇ ਆਉਂਦੇ, ਪਿਛਲੇ ਦਸ ਸਾਲਾਂ ਤੋਂ ਇਹ ਉਹ ਨਹੀਂ ਗਏ ਸਿਆਸਤ ਦੇ ਵਿੱਚ, ਉਹ ਬਾਹਰ ਆ ਉੱਥੋਂ। ਲਗਾਤਾਰ ਪ- ਤਿੰਨ ਵਾਰੀ ਉਹ ਐਮਐਲਏ ਰਹੇ ਆ, ਕੀ ਲੱਗਦਾ ਤੁਹਾਨੂੰ, ਤੁਸੀਂ ਉਹਨਾਂ ਤੋਂ ਜਿੱਤ ਪਾਉਂਗੇ?
ਦੇਖੋ ਜੀ, ਜਿੱਥੇ ਤੁਸੀਂ ਕਿਹਾ ਪਿਛਲੇ ਦਸ ਸਾਲ ਤੋਂ ਉਹ ਪਾਵਰ ਤੋਂ ਬਾਹਰ, ਉਹ ਪਾਵਰ ਤੋਂ ਬਾਅਦ ਹੀ ਨਹੀਂ, ਉਹ ਦੇਸ਼ ਤੋਂ ਹੀ ਬਾਹਰ ਸੀਗੇ।
ਹੂੰ
ਪਿਛਲੇ ਜਦੋਂ ਜਦੋਂ ਪਾਵਰ 'ਚ ਹੁੰਦੇ ਆ ਉਦੋਂ ਉਹ ਇੱਥੇ ਹੁੰਦੇ ਆ, ਜਦੋਂ ਪਾਵਰ 'ਚ ਨਹੀਂ ਹੁੰਦੇ ਉਹ ਬਾਹਰ ਚਲ ਜਾਂਦੇ ਆ। ਹੁਣ ਪਿਛਲੇ ਦਸ ਸਾਲਾਂ ਦੇ ਵਿੱਚ ਹੁੰਦੀ ਹੈ, ਬੇਸ਼ੱਕ ਉਹਨਾਂ ਦਾ ਪਾਸਪੋਰਟ ਚੈੱਕ ਕਰਕੇ ਦੇਖ ਲਓ, ਅੱਠ ਕੇ ਨੌ ਸਾਲ ਉਹ ਰਹੇ ਹੀ ਬਾਹਰ ਹੈ।
ਹੂੰ
ਨਾ ਕਿਸੇ ਦੇ ਦੁੱਖ 'ਚ ਆਏ, ਨਾ ਕਿਸੇ ਸੁੱਖ 'ਚ ਆਏ, ਨਾ ਕਿਸੇ ਪਾਰਟੀ ਦਾ ਫੋਨ ਚੱਕਿਆ, ਨਾ ਕਿਸੇ ਪਾਰਟੀ ਦੀ ਕੋਈ ਹਾਲ ਚਾਲ ਪੁੱਛਿਆ। ਸੋ ਲੋਕੀ ਉਹਨੂੰ ਵੀ ਪਛਾਣ ਚੁੱਕੇ ਨੇ ਤੇ ਉਹ ਲੋਕਾਂ ਨੇ ਐਤਕੀ ਹੁਣ ਉਹਨਾਂ ਨਾਲ ਨਹੀਂ ਤੁਰਨਾ।
ਹੂੰ
ਤਿੰਨ ਟਰਮ ਉਹ ਕੱਢ ਚੁੱਕੇ ਆ, ਪੰਦਰਾਂ ਸਾਲ ਉਹਨਾਂ ਨੇ ਰਾਜ ਕੀਤਾ ਤੇ ਤਰਨਤਾਰਨ ਦੀ ਪੰਦਰਾਂ ਸਾਲ ਦੇ ਹਿਸਾਬ ਦੇ ਨਾਲ ਪੂਰੀ ਫੇਸ ਹੀ ਚੇਂਜ ਹੋ ਜਾਣਾ ਚਾਹੀਦਾ ਸੀਗਾ, ਜੇ ਉਹ ਆਪਣੇ ਆਪ ਨੂੰ ਕਹਿੰਦੇ ਆ ਕਿ ਅਸੀਂ ਤਰੱਕੀ ਕਰਾਉਂਦੇ ਆ, ਹਨਾ।
ਹੂੰ ਹੂੰ
ਹੁਣ ਵੀ ਦੇਖੋ, ਉਹ ਚ ਪਿੰਡਾਂ 'ਚ ਜਾ ਜਾ ਕੇ ਚੈੱਕ ਵੰਡ ਰਹੇ ਆ ਪੈਂਤੀ ਲੱਖ ਦਾ, ਪੱਚੀ ਲੱਖ ਦਾ। ਤੁਸੀਂ ਵੀ ਪਿੱਛੇ ਜੇ ਕਵਰੇਜ ਕੀਤੀ ਹੋਊਗੀ, ਬਾੜ ਜਦੋਂ ਆਇਆ ਸੀਗਾ, ਆਪਣੇ ਬਾੜ ਪੀੜਤਾਂ ਦੀ ਕੀਤੀ ਹੋਊਗੀ। ਲੋਕਾਂ ਦੇ ਭਾਜੀ ਵੀਰ ਜੀ ਸਿਰ ਦੇ ਉੱਤੇ ਛੱਤਾਂ ਨਹੀਂ ਰਹੀਆਂ, ਲੋਕੀ ਆਪਣੇ ਰਿਸ਼ਤੇਦਾਰਾਂ ਦੇ ਘਰ ਜਾ ਜਾ ਕੇ ਸੋ ਰਹੇ ਆ।
ਹੂੰ ਹੂੰ
ਡੰਗਰ ਉਹਨਾਂ ਦੇ ਰੁੜ ਗਏ, ਜ਼ਮੀਨ ਉਹਨਾਂ ਦੀ ਰੁੜ ਗਈ, ਕੋਈ ਕੁਛ ਨਹੀਂ ਬਚਿਆ, ਸਭ ਪੈਸਾ ਪੂਸਾ ਸਭ ਹੋ ਗਿਆ ਉਹਨਾਂ ਦਾ।
ਹੂੰ
ਰਿਸ਼ਤੇਦਾਰਾਂ ਕੋਲ ਜਾ ਜਾ ਕੇ ਉਹ ਰਾਤਾਂ ਕੱਢ ਰਹੇ ਆ।
ਹੂੰ
ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹਨਾਂ ਨੂੰ ਅੱਜ ਦੀ ਡੇਟ ਤੱਕ ਰੁਪਈਆ ਨਹੀਂ ਦਿੱਤਾ ਕੰਪਨਸੇਸ਼ਨ ਦੇ ਵਿੱਚ, ਤੇ ਇੱਥੇ ਆ ਕੇ ਲੋਕਾਂ ਨੂੰ ਲੁਭਾਉਣ ਵਾਸਤੇ
ਹੂੰ ਪਰ ਆਮ ਆਦਮੀ ਪਾਰਟੀ ਇਹ ਕਹਿ ਰਹੀ ਹੈ ਵੀ ਅਸੀਂ ਚੜ੍ਹਦੀ ਕਲਾ ਵਾਲਾ ਪੰਜਾਬ ਦੁਬਾਰਾ ਬਣਾਉਣ ਜਾ ਰਹੇ ਹਾਂ, ਸਾਡੇ ਨਾਲ ਤੁਸੀਂ ਆਓ, ਜੁੜੋ ਤੇ ਆਪਾਂ ਚੜ੍ਹਦੀ ਕਲਾ ਵਾਲਾ ਪੰਜਾਬ ਬਣਾਈਏ।
ਚੜ੍ਹਦੀ ਕਲਾ ਵਾਲਾ ਪੰਜਾਬ ਦੇ ਨਾਮ ਤੇ ਇਹਨਾਂ ਨੇ ਇੱਕ ਉਹ ਵੀ ਖੋਲੀ ਹੈਗੀ ਹੈ ਜੀ ਐਨ ਜੀ ਓ, ਜਿਹਦੇ 'ਚ ਇਹ ਲੋਕਾਂ ਨੂੰ ਅਪੀਲ ਕਰ ਰਹੇ ਕਿ ਚੜ੍ਹਦੀ ਕਲਾ ਵਾਲੇ ਪੰਜਾਬ ਦੇ ਵਿੱਚ ਪੈਸੇ ਪਾ ਦਿਓ ਤੇ ਉਹ ਅਸੀਂ ਬਾੜ ਪੀੜਤਾਂ ਨੂੰ ਉਹ ਪੈਸਿਆਂ ਦੇ ਵਿੱਚੋਂ ਦੀ ਅਸੀਂ ਤੁਸੀਂ ਦੋਗੇ, ਅਸੀਂ ਰੁਪਈਆ ਉਹਨੂੰ ਪੂਰਾ ਕਰਕੇ ਤੇ ਅਸੀਂ ਉਹ ਲੋਕਾਂ ਦੇ ਵਿੱਚ ਦੇਵਾਂਗੇ। ਇਹ ਤਾਂ ਹਾਲ ਹੈ ਸਰਕਾਰ ਦਾ ਜੀ, ਤੇ ਤੁਸੀਂ ਕਹਿੰਦੇ ਹੋ ਚੜ੍ਹਦੀ ਕਲਾ।
ਹੂੰ
ਪੈਸੇ ਤਾਂ ਇਹ ਲੋਕਾਂ ਤੋਂ ਮੰਗਣ ਡੇ ਆ।
ਹੂੰ
ਪਹਿਲੇ ਕਹਿੰਦੇ ਹੁੰਦੇ ਸੀਗੇ ਕਿ ਪੀਪਾ ਖਾਲੀ ਹੈ ਵੱਜਦਾ, ਸਾਡੇ ਕੋਲ ਤਾਂ ਪੈਸਾ, ਸਾਡਾ ਤਾਂ ਖਾਲੀ ਹੈ ਨਹੀਂ ਖਜ਼ਾਨਾ, ਸਾਡੇ ਕੋਲ ਤਾਂ ਪੈਸਾ ਹੈਗਾ।
ਹੂੰ
ਜੇ ਪੈਸਾ ਹੈਗਾ ਤੇ ਫਿਰ ਹੁਣ ਸਰਕਾਰ ਫੰਡ ਬਾਹਰਲਿਆਂ ਤੋਂ ਕਿਉਂ, ਐਨ ਆਰ ਆਈਜ਼ ਤੋਂ ਕਿਉਂ ਮੰਗ ਰਹੀ ਹੈ?
ਹੂੰ
ਦੇਣ ਕੰਪਨਸੇਸ਼ਨ ਆਪਣੇ ਵੱਲੋਂ। ਰੁਪਈਆ ਨਹੀਂ ਉੱਥੇ ਕੰਪਨਸੇਸ਼ਨ ਦਿੱਤਾ, ਇੱਥੇ ਲੋਕਾਂ ਨੂੰ, ਸਰਪੰਚਾਂ ਨੂੰ ਲੁਭਾਉਣ ਵਾਸਤੇ, ਆਪਣੇ ਵੱਲ ਲਿਆਉਣ ਵਾਸਤੇ ਪੰਜੀ ਪੱਚੀ ਪੈਂਤੀ ਪੈਂਤੀ ਲੱਖ ਦੇ ਚੈੱਕ ਵੰਡ ਰਹੇ ਭਾਜੀ, ਜੋ ਕਿ ਹੱਕ ਉਹ ਸਾਡੇ ਕਿਸਾਨ ਮਜ਼ਦੂਰਾਂ ਦਾ, ਜਿਨ੍ਹਾਂ ਦੇ ਸਿਰ ਤੇ ਛੱਤ ਵੀ ਨਹੀਂ ਰਹੀ। ਦੇਖੋ, ਅਸੀਂ ਹੈਗੇ ਆ ਮਾਝੇ ਦੇ ਜੀ। ਸਰਕਾਰ ਜਿਹੜਾ ਮਰ ਜੋ ਮਰਜ਼ੀ ਆਪਣਾ ਹੱਥਕੰਡਾ ਅਪਣਾ ਕੇ ਦੇਖ ਲੇ, ਜੇ ਧੱਕਾ ਕਰੂਗੀ ਅਸੀਂ ਧੱਕਾ ਨਹੀਂ ਸਹਿੰਦੇ। ਅਸੀਂ ਬਰਾਬਰ ਦਾ ਲੜਨਾ ਜਾਣਦੇ ਹਾਂ, ਮਾਝੇ ਦੇ ਹੈਗੇ ਆ, ਲੜਾਈ ਲੜਾਂਗੇ ਪੂਰੀ। ਔਰ ਉਮੀਦ ਹੈ ਮੈਨੂੰ ਕਿ ਤਰਨਤਾਰਨ ਦੇ ਲੋਕ ਹੈ ਜਿਹੜੇ ਅਮਨ ਸ਼ਾਂਤੀ ਪਸੰਦ ਕਰਦੇ ਨੇ, ਔਰ ਕਾਂਗਰਸ ਹੀ ਇੱਕ ਐਸੀ ਪਾਰਟੀ ਹੈ ਜਿਹੜੀ ਲਾਅ ਐਂਡ ਆਰਡਰ, ਗੈਂਗਸਟਰਿਜ਼ਮ ਨੂੰ ਬਿਲਕੁਲ ਖਤਮ ਕਰੂਗੀ, ਜੜੋਂ ਨਸ਼ਿਆਂ ਨੂੰ ਖਤਮ ਕਰੂਗੀ।
ਹੂੰ ਹੂੰ
ਇਹੀ ਇੱਕ ਐਸੀ ਪਾਰਟੀ ਹੈ ਜਿਹੜੀ ਅਮਨ ਸ਼ਾਂਤੀ ਵਾਪਸ ਰੀਇਨਸਟੇਟ ਹੋ ਸਕਦਾ। ਕਿਉਂਕਿ ਦੇਖੋ ਵੀਰ ਜੀ, ਤੁਸੀਂ ਰੋਜ਼ ਨਿਊਜ਼ ਚਲਾਉਂਦੇ ਹੋਵੋਗੇ, ਸਾਡਾ ਇੱਕ ਵੀ ਐਸਾ ਦਿਨ ਨਹੀਂ ਜਾਂਦਾ ਜਿੱਦਣ ਇੱਥੇ ਗੋਲੀ ਨਾ ਚੱਲਦੀ ਹੋਵੇ ਤੇ ਕਿਸੇ ਪਿਓ ਦਾ ਪੁੱਤ ਜਾਂ ਪੁੱਤ ਦਾ ਪਿਓ ਨਾ ਮਰਦਾ ਹੋਵੇ।
ਹੂੰ
ਲੁੱਟਾਂ ਖੋਹਾਂ ਇੰਨੀਆਂ ਵੱਧ ਚੁੱਕੀਆਂ ਕਿ ਪਹਿਲੇ ਤਾਂ ਸੜਕਾਂ ਤੇ ਹੁੰਦੀ ਸੀ, ਹੁਣ ਤਾਂ ਘਰੇ ਵੜ ਕੇ ਹੋਣ ਲੱਗ ਪਈਆਂ ਜੀ।
ਹੂੰ
ਸੋ ਕ੍ਰਾਈਮ ਦਾ ਬਹੁਤ ਬੁਰਾ ਹਾਲ ਹੈ ਇਸ ਸਰਕਾਰ ਦੇ ਵਿੱਚ। ਲੋਕੀ ਅਮਨ ਸ਼ਾਂਤੀ ਪਸੰਦ ਕਰਦੇ ਆ ਕਿ ਸੇਫ ਇਨਵਾਇਰਨਮੈਂਟ ਲੱਭਦੇ ਆ ਜਿੱਥੇ ਉਹ ਆਪਣਾ ਕਾਰੋਬਾਰ ਨੂੰ ਵਧਾ ਸਕਣ। ਇਸ ਲਈ ਲੋਕਾਂ ਲੋਕਾਂ ਨੇ ਆਪਣਾ ਮਨ ਤਕਰੀਬਨ ਸਾਰਾ ਮਨਾ ਬਣਾ ਲਿਆ ਹੋਇਆ ਕਿ ਕਾਂਗਰਸ ਪਾਰਟੀ ਹੀ ਇੱਕ ਐਸੀ ਪਾਰਟੀ ਹੈ ਜਿਹੜੀ ਅਮਨ ਸ਼ਾਂਤੀ ਲਿਆ ਸਕਦੀ ਹੈ ਤੇ ਤਰੱਕੀਆਂ ਦੀ ਲੀਹ ਤੇ ਵਾਪਸ ਤਰਨ ਤਾਰਨ ਨੂੰ ਪਾ ਸਕਦੀ ਹੈ।
ਤਰਨਤਾਰਨ ਦੇ ਵਿੱਚ ਮੇਨ ਕਿਹੜੇ ਕੰਮ ਹੈ ਜਿਹੜੇ ਹੋਣ ਵਾਲੇ ਜ਼ਰੂਰੀ ਆ? ਕਿਉਂਕਿ ਬਾਰਡਰ ਏਰੀਆ ਵਾ, ਬੜਾ ਤੁਹਾਨੂੰ ਵੀ ਪਤਾ, ਆਏ ਦਿਨ ਕੋਈ ਨਾ ਕੋਈ ਉੱਧਰੋਂ ਕਹਿ ਦਿੰਦੇ ਵੀ ਚਿੱਟਾ ਸੱਟ ਦਿੰਦਾ ਜਾਂ ਆਏ ਦਿਨ ਗੋਲੀ ਚੱਲ ਜਾਂਦੀ ਆ, ਫਰੌਤੀਆਂ ਦੇ ਫੋਨ ਆਉਂਦੇ ਆ। ਮੇਨ ਕੰਮ ਜਿਹੜਾ ਤੁਸੀਂ ਪਹਿਲ ਪਹਿਲ ਦੇ ਆਧਾਰ 'ਤੇ ਜੇ ਤੁਸੀਂ ਬਣ ਜਾਂਦੇ ਹੋ ਤਾਂ ਕਿਹੜਾ ਕਰੋਗੇ?
ਲਾਅ ਐਂਡ ਆਰਡਰ ਮੇਨਟੇਨ ਕਰਨਾ, ਪ੍ਰਾਇਓਰਟੀ ਦੇ ਉੱਤੇ ਗੈਂਗਸਟਰਿਜ਼ਮ ਨੂੰ ਖਤਮ ਕਰਨਾ ਤੇ ਨਸ਼ੇ ਨੂੰ ਦਾ ਖਾਤਮਾ, ਇਹ ਸਾਡੀ ਪ੍ਰਾਇਓਰਟੀ ਉੱਤੇ ਮੇਰੇ ਤਿੰਨ ਹੈਗੇ ਆ।
ਹੂੰ ਹੂੰ
ਚੌਥੀ ਮੇਰਾ ਮੇਨ ਮੇਰਾ ਇੰਟਰਸਟ ਹੈਗਾ ਐਜੂਕੇਸ਼ਨ ਦੇ ਉੱਤੇ, ਰਾਈਟ? ਲੇਕਿਨ ਮੇਰੇ ਇਹ ਤਿੰਨ ਮੇਨ ਹੈਗੇ ਆ, law and order, gangsterism and drugs. ਇਹ ਤਿੰਨ ਮੁੱਦੇ ਸਾਡੇ ਮੇਨ ਪਾਰਟੀ ਦੇ ਮੁੱਦੇ।
ਜੇ ਤੁਸੀਂ ਜੇਕਰ ਤੁਸੀਂ ਜਿੱਤ ਦੇ ਜਿੱਤ ਦਾ ਦਾਅਵਾ ਠੋਕਦੇ ਹੋ ਤੇ ਕਿੰਨੀ ਕੁ ਲੀਡ ਨਾਲ ਜਿੱਤੋਗੇ ਔਰ ਕਿਹਦੇ ਤੋਂ ਜਿੱਤੋਗੇ?
ਹਾਂਜੀ, ਚੰਗੀ ਲੀਡ ਨਾਲ ਜਿੱਤਾਂਗੇ ਜੀ, ਸੋਹਣੀ ਲੀਡ ਨਾਲ ਜਿੱਤਾਂਗੇ। ਦੋ ਹਜ਼ਾਰ ਸਤਾਈ ਦਾ ਨੀਂਹ ਇੱਥੇ ਮਾਝੇ ਦੇ ਹਲਕੇ ਤਰਨਤਾਰਨ ਹੀ ਉਹਨਾਂ ਦੀ ਨੀਂਹ ਰੱਖੂਗਾ। ਇੱਥੇ ਤੁਸੀਂ ਦੇਖ ਲਿਓ, ਵੋਟਾਂ ਤੋਂ ਬਾਅਦ ਆ ਕੇ ਰਿਜ਼ਲਟ ਜਿੱਦਣ ਆਊਗਾ, ਮੇਰੇ ਨਾਲ ਆ ਕੇ ਦੁਬਾਰਾ ਗੱਲ ਕਰ।
ਸੈਮੀਫਾਈਨਲ।
ਬਿਲਕੁਲ, ਦੋ ਹਜ਼ਾਰ ਸਤਾਈ ਸਤਾਈ ਦਾ ਸੈਮੀਫਾਈਨਲ, ਲੇਕਿਨ ਨੀਂਹ ਪੱਥਰ ਅਸੀਂ ਉਹਦਾ ਇੱਥੋਂ ਤਰਨਤਾਰਨ ਤੋਂ ਰੱਖਾਂਗੇ।
ਠੀਕ ਹੈ ਜੀ, ਮਿਹਰਬਾਨੀ ਜੀ। ਸੋ ਇਹ ਸਨ ਸਾਡੇ ਨਾਲ ਕਰਨਵੀਰ ਸਿੰਘ ਬੁਰਜ ਬੁਰਜ, ਜਿਨ੍ਹਾਂ ਨੇ ਕਿਹਾ ਕਿ ਅਸੀਂ ਦੋ ਹਜ਼ਾਰ ਸਤਾਈ ਦਾ ਨੀਂਹ ਪੱਥਰ ਰੱਖਾਂਗੇ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਬਣਦਾ ਹੈ, ਕਿੱਧਰ ਨੂੰ ਜਾਂਦੀ ਹੈ ਗੇਮ ਤਰਨਤਾਰਨ ਦੀ ਜਿਮਨੀ ਚੋਣ ਦੀ। ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਦੇਖਦੇ ਰਹੋ ਟੀਵੀ ਐਨ ਆਰ I.